ਮਾਂ ਜਦੋਂ ਰੁੱਸ ਜਾਂਦੀ ਹੈ, ਚੁੱਪ ਹੋ ਜਾਂਦਾ ਹਾਂ, ਨੀਂਦ ਨਹੀਂ ਆਉਂਦੀ ਹੈ। ਵਾਰੀ-ਵਾਰੀ ਮਾਂ ਕੋਲ ਜਾਣਾ, ਗੱਲਾਂ-ਗੱਲਾਂ ਵਿੱਚ ਉਸ ਨੂੰ ਬੁਲਾਉਣਾ, ਉਸ ਦੇ ਅੱਗੇ ਹੋ ਕੇ ਥੋੜ੍ਹਾ ਜਿਹਾ ਹੱਸਣਾ, ਮਾਂ ਦਾ ਉੱਪਰੋਂ ਗੁੱਸਾ ਤੇ ਅੰਦਰੋਂ ਪਿਆਰ ਦਿਖਾਉਣਾ, ਚੁੱਪ ਕਰਕੇ, ਚੁੱਪ ਕਰਕੇ ਮਾਂ ਦੀ ਗੋਦੀ ਵਿੱਚ ਬੈਠ ਜਾਣਾ। ਉਸ ਸਮੇਂ ਮਾਂ ਦੀ ਚੁੱਪੀ ਟੁੱਟ ਜਾਂਦੀ ਹੈ। ਜਦੋਂ ਮਾਂ ਰੁੱਸ ਜਾਂਦੀ ਹੈ, ਚੁੱਪ ਹੋ ਜਾਂਦਾ ਹਾਂ, ਨੀਂਦ ਨਹੀਂ ਆਉਂਦੀ ਹੈ। ਘਰ ਤੋਂ ਕੰਮ ਤੇ ਜਾ ਕੇ, ਛੇਤੀ ਛੇਤੀ ਘਰ ਨੂੰ ਮੁੜ ਕੇ ਆ ਕੇ, ਬਚਪਨ ਦੀਆਂ ਯਾਦਾਂ ਨੂੰ ਮਨ ਵਿੱਚ ਬਿਠਾ ਕੇ, ਰੋਟੀ ਮਾਂ ਦੇ ਹੱਥ ਦੀ ਖਾ ਕੇ, ਬੱਚਾ ਬਣ ਕੇ, ਬੱਚਾ ਬਣ ਕੇ ਮਾਂ ਨੂੰ ਸਤਾਉਂਦਾ ਹਾਂ। ਉਸ ਸਮੇਂ ਮਾਂ ਗੁੱਸੇ ਵਾਲੇ ਪਿਆਰ ਵਿੱਚ ਕੁਝ ਗੁਣਗੁਣਾਉਂਦੀ ਹੈ। ਮਾਂ ਜਦੋਂ ਰੁੱਸ ਜਾਂਦੀ ਹੈ, ਚੁੱਪ ਹੋ ਜਾਂਦਾ ਹਾਂ, ਨੀਂਦ ਨਹੀਂ ਆਉਂਦੀ ਹੈ। ਕੋਲ ਉਸਦੇ ਬਹਿ ਕੇ, ਜਾਣ ਬੁੱਝ ਕੇ ਕੋਈ ਗੱਲ ਕਹਿ ਕੇ, ਬਿਨਾਂ ਲੱਗੀ ਸੱਟ ਦਾ, ਬਿਨਾਂ ਲੱਗੀ ਸੱਟ ਦਾ ਬਹਾਨਾ ਬਣਾਉਂਦਾ ਹਾਂ। ਉਦੋਂ ਮਾਂ ਆਪਣਾ ਰੁੱਸਣਾ ਭੁੱਲ ਕੇ ਪਿਆਰ ਦਿਖਾਉਂਦੀ ਹੈ। ਮਾਂ ਜਦੋਂ ਰੁੱਸ ਜਾਂਦੀ ਹੈ, ਚੁੱਪ ਹੋ ਜਾਂਦਾ ਹਾਂ, ਨੀਂਦ ਨਹੀਂ ਆਉਂਦੀ ਹੈ। ਜਦੋਂ ਚੰਗੀ ਤਰ੍ਹਾਂ ਮਨਾ ਲੈਂਦਾ ਹਾਂ, ਜਦੋਂ ਚੰਗੀ ਤਰ੍ਹਾਂ ਮਨਾ ਲੈਂਦਾ ਹਾਂ, ਉਦੋਂ ਮਾਂ ਦੀ ਦੁਆ ਪਾ ਲੈਂਦਾ ਹਾਂ, ਉਦੋਂ ਮਾਂ ਦੀ ਦੁਆ ਪਾ ਲੈਂਦਾ ਹਾਂ। ਐਵੇਂ ਲੱਗਦਾ ਹੈ, ਐਵੇਂ ਲੱਗਦਾ ਹੈ ਜਿਵੇਂ ਦੁਨੀਆ ਜਿੱਤ ਲਈ ਹੈ, ਆਪਣੀ ਨੀਂਦ ਖਰੀਦ ਲਈ ਹੈ। ਉਹ ਨੀਂਦ, ਉਹ ਨੀਂਦ ਫੇਰ ਹੀ ਚੈਨ ਨਾਲ ਆਉਂਦੀ ਹੈ। ਜਦੋਂ ਮਾਂ ਰੁੱਸ ਜਾਂਦੀ ਹੈ, ਚੁੱਪ ਹੋ ਜਾਂਦਾ ਹਾਂ, ਨੀਂਦ ਨਹੀਂ ਆਉਂਦੀ ਹੈ। ਚੁੱਪ ਹੋ ਜਾਂਦਾ ਹਾਂ, ਨੀਂਦ ਨਹੀਂ ਆਉਂਦੀ ਹੈ।